ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Jaspreet Singh Ahluwalia ਲੁਧਿਆਣੇ ਤੋਂ। ਪਹਿਲਾਂ ਤਾਂ ਜੀ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਅੱਜ ਜਨਮ ਦਿਨ ਦੇ ਮੇਰੇ ਜਨਮ ਦਿਨ ਦੇ ਮੌਕੇ ਤੇ ਮੈਨੂੰ ਇੰਨੀਆਂ ਸਾਰੀਆਂ ਮੁਬਾਰਕਬਾਦਾਂ ਦਿੱਤੀਆਂ, WhatsApp ਦੇ ਮੈਸੇਜਸ ਰਾਹੀਂ, Facebook ਦੇ ਇਨਬਾਕਸ ਰਾਹੀਂ, ਟੈਲੀਫੋਨਾਂ ਰਾਹੀਂ, ਦੁਨੀਆ ਭਰ ਤੋਂ ਜਿੰਨੇ ਵੀ ਸੁਨੇਹੇ ਅੱਜ ਮੈਨੂੰ ਮੁਬਾਰਕਬਾਦ ਦੇ ਸੁਨੇਹੇ ਜਾਂ ਫੋਨ ਆਏ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਾਰੇ ਕਹਿੰਦੇ ਚੜ੍ਹਦੀ ਕਲਾ 'ਚ ਰਹੋ ਜੀ, ਗੁਰੂ ਮਹਾਰਾਜ ਕਿਰਪਾ ਰੱਖਣ। ਤੇ ਮੈਂ ਸਾਰਿਆਂ ਨੂੰ ਇਹੀ ਕਹਿ ਰਿਹਾ ਸੀ ਕਿ ਵੀ ਏਡੀਆਂ ਅਰਦਾਸਾਂ ਦੇ ਵਿੱਚ ਜਦੋਂ ਤੁਸੀਂ ਸ਼ਾਮਲ ਹੋ ਤੇ ਮਹਾਰਾਜ ਤਾਂ ਆਪੇ ਕਿਰਪਾ ਕਰਦੇ ਹੀ ਨੇ ਜੀ। ਇਹ ਪੰਦਰਾਂ ਸਾਲ ਪਿਛਲੇ ਜਿਹੜੇ ਅਸੀਂ ਕੱਢੇ ਜੇ ਰਾਜਨੀਤੀ ਤੋਂ ਅੱਡ ਹੋ ਕੇ ਸਮਾਜ ਸੇਵਾ 'ਚ ਨਿਰੰਤਰ ਨਿਰੋਲ ਅਸੀਂ ਸਮਾਜ ਸੇਵਾ ਨੂੰ ਸਮਰਪਿਤ ਹੋ ਕੇ ਜੋ ਚੱਲੇ ਆ, ਜੋ ਕੁਝ ਵੀ ਅੱਜ ਤੱਕ ਕਰ ਸਕੇ ਆ, ਉਹਦੇ ਵਿੱਚ ਤੁਹਾਡੇ ਸਾਰਿਆਂ ਦੀਆਂ ਅਰਦਾਸਾਂ ਤੇ ਸਹਿਯੋਗ ਬਗੈਰ ਇਹ ਪੋਸੀਬਲ ਨਹੀਂ ਸੀ। ਮੈਂ ਇਹ ਵੀ ਮੰਨਦਾ ਦੋਸਤੋ ਕਿ ਅਸੀਂ ਇਨਸਾਨ ਅਕਸਰ ਕਦੇ ਗੁੱਸੇ 'ਚ, ਕਦੇ ਖੁਸ਼ੀ 'ਚ, ਕਦੇ ਕਿਸੇ ਚੀਜ਼ ਦੇ ਡਿਪਰੈਸ਼ਨ ਨੂੰ ਲੈ ਕੇ ਫੋਨ ਦੇ ਉੱਤੇ ਕਈ ਵਾਰ ਜਾਂ ਵੈਸੇ ਵੀ ਕਈ ਵਾਰ ਨਾ ਜੀ ਆਪਣੀ ਨੇਚਰ ਤੋਂ ਉਲਟ ਅਸੀਂ ਕੁਝ ਕੰਮ ਕਰ ਜਾਂਦੇ ਹਾਂ, ਜਿਨ੍ਹਾਂ ਦੀ ਉਮੀਦ ਪਰਿਵਾਰਾਂ ਨੂੰ ਸਾਡੇ ਤੋਂ ਨਹੀਂ ਹੁੰਦੀ ਆ। ਆਪ ਵੀ ਗੱਲ ਕਹਿਣ ਤੋਂ ਬਾਅਦ ਨਾ ਕਈ ਵਾਰ ਦਿਲ ਦੁਖਦਾ ਰਹਿੰਦਾ ਕਿ ਯਾਰ ਇਹ ਗੱਲ ਗਲਤ ਹੋ ਗਈ, ਇੱਦਾਂ ਨਹੀਂ ਕਹਿਣੀ ਚਾਹੀਦੀ ਸੀ ਇਹਦਾ। ਪਰ ਇਨਸਾਨ ਆ ਜੀ, ਗਲਤੀਆਂ ਦਾ ਪੁਤਲਾ ਇਨਸਾਨ, ਅਸੀਂ ਵੀ ਗਲਤੀ ਕਰ ਜਾਂਦੇ ਹਾਂ। ਅੱਜ ਵੀ ਇੰਨੇ ਸਾਲ ਇਸ ਸਮਾਜ ਸੇਵਾ ਦੇ ਵਿੱਚ ਤੇ ਹੋਰ ਸਾਰੀਆਂ ਚੀਜ਼ਾਂ ਚੱਲਦੇ, ਅੱਜ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਗਲਤੀ ਕਰ ਜਾਂਦੇ ਹਾਂ। ਸੋ ਅੱਜ ਮੈਂ ਬੜਾ ਇੰਤਜ਼ਾਰ ਕਰਦਾ ਸੀਗਾ ਕੁਝ ਪਰਿਵਾਰਾਂ ਦਾ, ਜਿਹੜੇ ਮੇਰੇ ਨੇੜੇ ਦੇ ਪਰਿਵਾਰ ਨੇ, ਮੈਨੂੰ ਉਮੀਦ ਸੀ ਕਿ ਉਹਨਾਂ ਦਾ ਮੈਸੇਜ ਆਊਗਾ, ਪਰ ਮੈਂ ਸਮਝਦਾ ਕਿ ਉਹਨਾਂ ਦੇ ਗਿਲੇ ਸ਼ਿਕਵੇ ਮੇਰੇ ਨਾਲ ਜਿਹੜੇ ਹੈਗੇ ਨੇ ਤੇ ਜ਼ਰੂਰ ਕਿਤੇ ਨਾ ਕਿਤੇ ਗਲਤੀ ਮੇਰੀ ਵੀ ਹੈਗੀ ਹੈ, ਮੈਂ ਮੰਨਦਾ ਇਸ ਗੱਲ ਨੂੰ, ਕਰ ਜਾਂਦੇ ਹਾਂ, ਅੱਜ ਵੀ ਗਲਤੀ ਕਰ ਜਾਂਦੇ ਹਾਂ। ਸੋ ਜਿੱਥੇ ਮੈਂ ਅੱਜ ਆਪਣੇ ਜਨਮਦਿਨ ਦੇ ਮੌਕੇ ਤੇ ਸਾਰਿਆਂ ਦਾ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਮੈਨੂੰ ਮੁਬਾਰਕਬਾਦਾਂ ਦਿੱਤੀਆਂ, ਜਿਨ੍ਹਾਂ ਨੇ ਅਰਦਾਸਾਂ ਕੀਤੀਆਂ, ਉੱਥੇ ਹੀ ਮੈਂ ਉਹਨਾਂ ਪਰਿਵਾਰਾਂ ਲਈ ਗੁਰੂ ਮਹਾਰਾਜ ਅੱਗੇ ਅੱਜ ਅਰਦਾਸ ਕਰਦਾ ਜੀ ਕਿ ਜਿਹੜੇ ਅੱਜ ਚਲੋ ਨਾਰਾਜ਼ ਵੀ ਨੇ, ਮਹਾਰਾਜ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖਣ, ਹਮੇਸ਼ਾ ਤੰਦਰੁਸਤੀ ਬਖਸ਼ਣ ਤੇ ਸਾਨੂੰ ਇਹ ਇੰਨੀ ਕਿਰਪਾ ਕਰਨ ਸਾਡੇ ਤੇ ਗੁਰੂ ਮਹਾਰਾਜ ਕਿ ਜਿਹੜੀਆਂ ਇਹ ਗਲਤੀਆਂ ਅਸੀਂ ਕਰ ਜਾਂਦੇ ਹਾਂ ਉਹ ਉਹ ਵੀ ਅਸੀਂ ਨਾ ਕਰੀਏ ਤੇ ਸਮਾਜ ਨੂੰ ਜੋੜਨ ਦਾ ਜਿਹੜਾ ਕਾਰਜ ਅਸੀਂ ਜਿਹੜਾ ਸੁਪਨਾ ਲੈ ਕੇ ਚੱਲੇ ਹਾਂ ਉਹਨੂੰ ਹੋਰ ਅੱਗੇ ਵੱਧ ਕੇ ਕੰਮ ਕਰਨ ਦੇ ਵਿੱਚ ਕਾਮਯਾਬ ਹੋਈਏ ਜੀ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫੇਰ ਤੋਂ ਬਹੁਤ ਬਹੁਤ ਧੰਨਵਾਦ। ਖਾਸ ਤੌਰ ਤੇ ਮੈਂ ਸਰਦਾਰ ਰਮਨਜੀਤ ਸਿੰਘ ਸਿਕੰਦ ਆਹਲੂਵਾਲੀਆ ਸਾਹਿਬ, ਜਿਹੜੇ ਕਿ ਦਿੱਲੀ ਵਾਲੇ ਆਲ ਇੰਡੀਆ ਆਹਲੂਵਾਲੀਆ ਮੁੱਖ ਸਭਾ ਦੇ ਦਿੱਲੀ ਸਟੇਟ ਦੇ ਪ੍ਰੈਜ਼ੀਡੈਂਟ ਨੇ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਦਾ ਕਾਰਡ ਤੇ ਬੁਕੇ ਹਰ ਸਾਲ ਮਿਲਦਾ। ਇਸ ਸਾਲ ਰਮਨ ਵੀਰੇ ਨੇ ਨਾਲ ਕੇਕ ਵੀ ਭੇਜਿਆ ਜੀ। ਰਮਨ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ। ਤੇ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਜਿਸ ਢੰਗ ਨਾਲ ਤੁਸੀਂ ਦਿੱਲੀ ਦੀ ਕਮਾਂਡ ਸਾਂਭੀ ਹੋਈ ਹੈ, ਮੈਨੂੰ ਬਹੁਤ ਉਮੀਦ ਹੈ ਕਿ ਦਿੱਲੀ ਸਟੇਟ, ਦਿੱਲੀ ਐਨਸੀਆਰ ਦੀ ਜਿਹੜੀ ਬਰਾਦਰੀ ਦਾ ਯੂਨਿਟ ਹੈ, ਉਹ ਬਹੁਤ ਅੱਗੇ ਤਰੱਕੀ ਕਰੇਗਾ। ਧੰਨਵਾਦ ਤੁਹਾਡਾ। ਸੇ ਇਸ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੀ, ਜਿਹੜੇ ਆਹਲੂਵਾਲੀਆ ਬਰਾਦਰੀ ਦੇ ਪਰਿਵਾਰ ਸਾਡੇ ਨਾਲ ਜੁੜੇ ਹੋਏ ਨੇ, ਦੇਖ ਰਹੇ ਨੇ ਵੀਡੀਓ, ਉਹਨਾਂ ਨੂੰ ਬੇਨਤੀ ਹੈ ਜੀ, ਦੇਖੋ ਕਿ ਅੱਜ ਦੁਨੀਆ ਭਰ ਦੇ ਵਿੱਚ ਜੋ ਕੰਮ ਹੋ ਪਾ ਰਿਹਾ, ਇਹ ਸੱਠ ਕੁ ਪਰਿਵਾਰ ਨੇ ਜੀ ਜਿਹੜੇ ਅਸੀਂ ਰਲ ਕੇ ਇਹ ਕੁਝ ਜੋ ਕੁਝ ਹੋ ਰਿਹਾ ਕਰ ਪਾ ਰਹੇ ਹਾਂ। ਸੋ ਜੇ ਵੱਧ ਤੋਂ ਵੱਧ ਪਰਿਵਾਰ ਸਾਡੇ ਨਾਲ ਜੁੜਨ ਨਹੀਂ, ਮੈਂ ਅਕਸਰ ਮੀਟਿੰਗਾਂ ਦੇ ਵਿੱਚ ਇਹ ਗੱਲ ਕਹਿਣਾ, ਸਟੇਜ ਸੰਬੋਧਨਾਂ ਰਾਹੀਂ ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਮੈਨੂੰ ਤੁਸੀਂ ਇੱਕ ਹਜ਼ਾਰ ਪਰਿਵਾਰ ਵਰਲਡ ਵਾਈਡ ਡੈਡੀਕੇਟਿਡ ਦੇ ਦਿਓ ਜੀ ਬਰਾਦਰੀ ਦਾ, ਤੇ ਫਿਰ ਹਰ ਸ਼ਹਿਰ ਦੇ ਵਿੱਚ ਜੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਦਾ ਬੁੱਤ, ਹਰ ਸ਼ਹਿਰ ਦੇ ਵਿੱਚ ਆਹਲੂਵਾਲੀਆ ਭਵਨ, ਦਰਬਾਰ ਸਾਹਿਬ ਲਾਗੇ ਦੀ ਉਸਾਰੀ ਦਾ ਪ੍ਰੋਜੈਕਟ ਜਿਹੜਾ ਪੈਂਡਿੰਗ ਹੈ, ਜਾਂ ਹੋਰ ਜਿੰਨੇ ਵੀ ਹਿਸਟੋਰੀਕਲ ਸਾਈਟ ਸਾਡੀਆਂ ਅਣਗੌਲੀਆਂ ਹੋਈਆਂ ਨੇ, ਹੋਰ ਜਿਹੜੀਆਂ ਚੀਜ਼ਾਂ ਕੰਸਟਰਕਸ਼ਨ ਹੋਣ ਵਾਲੀਆਂ ਨੇ, ਪੁਰਾਣੀਆਂ ਹਜੇ ਤੱਕ ਪੈਂਡਿੰਗ ਚੱਲ ਰਹੀਆਂ ਨੇ, ਇਹ ਸਾਰੀਆਂ ਹੋ ਜਾਣਗੀਆਂ ਨੇ। ਪਰ ਉਹਦੇ ਲਈ ਸਾਡਾ ਸਾਰਿਆਂ ਦਾ ਇਕੱਠਾ ਹੋਣਾ ਬਹੁਤ ਜ਼ਰੂਰੀ ਹੈ। ਸੋ ਜਿੰਨੇ ਪਰਿਵਾਰ ਇਕੱਠੇ ਹੋ ਰਹੇ ਨੇ, ਸੱਠ ਪਰਿਵਾਰ ਮੈਂ ਤੁਹਾਨੂੰ ਦੱਸਿਆ, ਇਹ ਵੀ ਵੱਡੀ ਗੱਲ ਹੈ ਜੀ ਕਿ ਲੋਕਾਂ ਨੂੰ ਤਾਂ ਇੱਕ ਦੂਜੇ ਦਾ ਸਾਥ ਨਹੀਂ ਮਿਲਦਾ ਤੇ ਸੱਠ ਪਰਿਵਾਰ ਫਿਰ ਵੀ ਸਾਡੇ ਨਾਲ ਵਰਲਡ ਵਾਈਡ ਚੱਲ ਰਹੇ ਨੇ। ਤੇ ਬਾਕੀ ਚਲੋ ਰਜਿਸਟਰਡ ਮੈਂਬਰਸ ਨੇ ਸੱਠ, ਵੈਸੇ ਤਾਂ ਹਜ਼ਾਰਾਂ ਪਰਿਵਾਰ ਹੈ ਜੀ, ਮੀਟਿੰਗਾਂ ਤੇ ਹੋਰਾਂ ਥਾਵਾਂ ਤੇ ਅਸੀਂ ਇਕੱਠੇ ਹੁੰਦੇ ਹਾਂ। ਡੈਡੀਕੇਟਡ ਇਹ ਸੱਠ ਪਰਿਵਾਰਾਂ ਵਾਂਗੂ ਜੇ ਸਾਨੂੰ ਹਜ਼ਾਰ ਪਰਿਵਾਰ ਮਿਲ ਜੇ ਤੇ ਨਾ ਸਿਰਫ ਅਸੀਂ ਬਰਾਦਰੀ ਦਾ ਬਲਕਿ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਦਿਖਾਏ ਰਾਹ ਦੇ ਉੱਤੇ ਚੱਲ ਕੇ ਸਮਾਜ ਦੇ ਵਿੱਚ ਲੁਕਾਈ ਦੇ ਕਾਰਜ ਵਾਸਤੇ ਜੋ ਕੰਮ ਕਰ ਸਕਦੇ ਹਾਂ, ਉਹ ਆਉਣ ਵਾਲੀ ਪੀੜ੍ਹੀ ਮਿਸਾਲ ਦੇਊਗੀ ਜੀ। ਸੋ ਤੁਹਾਨੂੰ ਬੇਨਤੀ ਕਿ ਨਵਾਬ ਜੱਸਾ ਸਿੰਘ ਆਹਲੂਵਾਲੀਆ ਫਾਊਂਡੇਸ਼ਨ, ਆਲ ਇੰਡੀਆ ਆਹਲੂਵਾਲੀਆ ਮੁੱਖ ਸਭਾ, ਆਲ ਇੰਡੀਆ ਆਹਲੂਵਾਲੀਆ ਯੂਥ ਫੈਡਰੇਸ਼ਨ ਤੇ ਸਾਡੀ N G O United Front for All ਦੇ ਨਾਲ ਸਾਰੇ ਜੁੜਨ, ਨਾ ਸਿਰਫ ਆਹਲੂਵਾਲੀਏ ਬਲਕਿ ਹੋਰ ਵੀ ਪਰਿਵਾਰ ਜੁੜਨ, ਤਾਂ ਕਿ ਅਸੀਂ ਲੁਕਾਈ ਦੇ ਕਾਰਜ ਦੇ ਵਿੱਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾ ਸਕੀਏ। ਇੱਕ ਵਾਰ ਤੁਹਾਡਾ ਸਾਰਿਆਂ ਦਾ ਫੇਰ ਤੋਂ ਬਹੁਤ ਬਹੁਤ ਧੰਨਵਾਦ ਇਹ ਵੀਡੀਓ ਦੇਖਣ ਲਈ, ਮੁਬਾਰਕਬਾਦਾਂ ਦੇਣ ਲਈ। ਨਾ ਵੀ ਦਿੱਤੀਆਂ ਤੇ ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਜਿਹੜੇ ਗਿਲੇ ਸ਼ਿਕਵੇ ਨੇ ਗੁਰੂ ਮਹਾਰਾਜ ਉਹ ਆਉਂਦੇ ਸਾਲਾਂ 'ਚ ਆਪੇ ਦੂਰ ਕਰਾਉਣ ਤੇ ਸਾਨੂੰ ਸੋਝੀ ਦੇਣ ਕਿ ਅਸੀਂ ਜਿਹੜੀਆਂ ਕੋਈ ਗਲਤੀਆਂ ਕਰ ਜਾਂਦੇ ਹਾਂ ਅੱਜ ਵੀ ਜਾਂ ਗੁੱਸੇ 'ਚ ਜਾਂ ਕਿਵੇਂ, ਉਹਦੇ ਤੇ ਵੀ ਅਸੀਂ ਕੰਟਰੋਲ ਪਾਉਣ ਦੇ ਵਿੱਚ ਕਾਮਯਾਬ ਹੋਈਏ। ਇੰਨੀਆਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।